ਮੈਂ ਕਹਿੰਦਾ ਵੀ 100 ਦਾ 100 ਨੰਬਰ ਵਹਿੜ ਆਹ, ਜਿਹੜੇ ਭਰਾ ਇੱਥੇ ਹੋਰ।
ਰਮਣ, ਮੇਰੀ ਆਦਤ, ਅਗਲਾ ਜਿਹੜਾ ਚੀਜ਼ ਵੇਖ ਕੇ ਜਾਂਦਾ, ਆਪਦੀ ਤਸੱਲੀ ਕਰਕੇ ਜਾਵੇ ਵੀਰੇ।
ਲੈ ਵੀ ਮਿੱਤਰੋ, ਇਹਦਾ ਬਾਹਲਾ ਸੋਹਣਾ ਸੁਨੱਖਾ ਲੇਵਾ ਆ। ਗਾਂ ਨਾ ਤੁਸੀਂ 70,000 ਦੀ ਲੈ ਜਾਓ।
ਨਾ, 70,000 ਦੀ ਨਹੀਂ ਦਿੰਦੇ।
ਓਏ ਖੜ ਜਾ ਕਰਾਂ, ਤੂੰ ਇੰਨਾ ਕਰ। ਬੂਰੀ ਕੱਟੀ ਦੇਖ ਲਓ ਮਿੱਤਰੋ, ਬਾਈ ਸੇਵਕ ਕੋਲੇ ਜਿਹੜੀ ਹੈਗੀ ਆ ਨਾ ਵੀ ਬੂਰੀ ਕੱਟੀ 32 ਕਿਲੋ ਵਾਲੀ ਗਾਂ ਆ ਗਈ। ਬਿੱਡ ਬੁੱਡ ਬਹੁਤ ਜ਼ਿਆਦਾ ਚੜ, ਦੋ ਦੰਦ, ਪਹਿਲਾ ਸੂਆ, 12।
ये मधुमक्खी का शहद नहीं होता।
ਹੈਂ?
ਇਹ ਮਧੂ ਪਹਿਲਾਂ ਵੱਛੀ ਦੀ, ਹੋਰ ਗੱਲਾਂ ਦੀ ਗੱਲਾਂ ਤੂੰ ਬਾਕੀ ਛੱਡ ਪਰੇ।
ਸਹੀ ਗੱਲ ਆ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਸੇਵਕ ਕੋਲੇ ਪਹੁੰਚੇ ਹੋਏ ਹੈਗੇ। ਬਾਈ ਸੇਵਕ ਕੋਲੇ ਨਾ ਮਿੱਤਰੋ, ਅੱਜ ਆਪਾਂ ਤੁਹਾਨੂੰ ਨਾ ਬਹੁਤ ਸੋਹਣੀਆਂ ਸੁਨੱਖੀਆਂ ਵਹਿੜਾਂ ਦਿਖਾਵਾਂਗੇ। ਕੱਲੀ ਕੱਲੀ ਵਹਿੜ ਨਾ ਤੁਸੀਂ ਚੈੱਕ ਕਰ ਲਓ ਵੀ। ਬਾਕੀ ਨਾ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਵੀ ਜਿਹੜੀਆਂ ਵਹਿੜਾਂ ਨੇ ਨਾ, ਚੰਗੇ ਕੱਦ ਕਾਠ ਵਾਲੀਆਂ ਵਹਿੜਾਂ ਆ ਗਈਆਂ। ਬਾਕੀ ਇਧਰਲੇ ਪਾਸੇ ਇੱਕ ਵਹਿੜ ਆ ਗਈ ਤੇ ਇੱਕ ਦਿਖਾ ਦਾਂਗੇ ਆਪਾਂ ਤੁਹਾਨੂੰ ਆਹ ਬੂਰੀ ਕੱਟੀ ਤੇ ਨਾਲ ਇੱਕ ਦਿਖਾ ਦਾਂਗੇ ਆਹ ਵੱਛੀ ਤੇ ਇੱਕ ਇਧਰਲੇ ਪਾਸੇ ਦੋ ਨਗੀਨੇ ਹੋਰ ਖੜੇ ਆ। ਮਿੱਤਰੋ, ਵਧਾਈਆਂ ਜ਼ਰੂਰ ਦਿਓ ਬਾਈ ਨੂੰ, ਸੇਵਕ ਨੂੰ। ਜਿਹੜੇ ਆਹ ਦੋ ਨਗੀਨੇ ਆ ਨਾ, ਬਾਈ ਸੇਵਕ ਦੇ ਘਰੋਂ ਨਾ ਵਿਕ ਕੇ ਜਿਹੜੇ ਹੈਗੀ ਇਹ ਗੱਡੀ ਤੇ ਹੁਣ ਚੜਨ ਲੱਗੀਆਂ ਨੇ ਵਹਿੜਾਂ। ਕਿੱਥੇ ਜਾਣਗੀਆਂ ਆਪਾਂ ਬਾਈ ਸੇਵਕ ਨੂੰ ਪੁੱਛ ਕੇ ਦੱਸਾਂਗੇ। ਆ ਗੱਡੀ ਖੜੀ ਆ। ਬਾਈ ਸੇਵਕ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ, ਠੀਕ ਆ?
ਹੋਰ ਕਿਵੇਂ ਆ?
ਵਧੀਆ ਵੀਰੇ, ਕਿਰਪਾ ਵੀਰੇ।
ਚੜ੍ਹਦੀ ਕਲਾ?
ਮੈਂ ਬਾਗੋ ਬਾਗ, ਵਧੀਆ ਬਾਈ।
ਅੱਛਾ ਬਾਈ ਸੇਵਕ, ਜਿਹੜਾ ਆਪਣਾ ਪਿੰਡ ਆ ਗਿਆ?
ਪਿੰਡ ਵੀਰੇ ਆਪਣਾ ਧੌਲਾ ਕਿੰਗਰਾ ਵੀਰੇ, ਆਪਣਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਆਪਣਾ ਗਿੱਦੜਬਾਹਾ ਤਹਿਸੀਲ ਆ ਵੀਰੇ।
ਠੀਕ ਆ।
ਤੇ ਮਲੋਟ ਆਪਣੇ ਘਰ ਤੋਂ ਵੀਰੇ 5-6 ਕਿਲੋਮੀਟਰ ਹੀ ਆ ਵੀਰੇ।
ਅੱਛਾ ਸੇਵਕ, ਅੱਜ ਆਪਣੇ ਕੋਲੇ ਅੱਠ ਨਗ ਆ ਗਏ।
ਅੱਠ ਨਗ ਆ ਵੀਰੇ।
ਹਨਾ?
ਹਾਂਜੀ ਬਾਈ।
ਉਹਨਾਂ ਦੀ ਜਾਣਕਾਰੀ ਆਪਾਂ ਦੇ ਦਾਂਗੇ।
ਹਾਂਜੀ, ਹਾਂਜੀ ਬਾਈ। ਜ਼ਰੂਰ ਬਾਈ।
ਤੇ ਪਹਿਲਾਂ ਜਿਹੜੀਆਂ ਤੇਰੀਆਂ ਆ ਯਾਰ ਨਾ ਨਗੀਨਾ ਆ ਗਿਆ, ਦੇਖੀ।
ਇਹ ਵੱਛੀ ਵੀਰੇ ਪਹਿਲਾ ਸੂਆ ਵੀਰੇ, ਮੂੰਹੋਂ ਦੋ ਦੰਦ ਸੀ ਬਾਈ।
ਆਏ ਹਾਏ ਹਾਏ।
ਹਾਂ, ਇਹ ਬੀਕਾਨੇਰ ਦੇ ਬੰਦੇ ਨੇ ਲਿਆ, ਜੋੜਾ ਹੀ ਲਿਆ ਬਾਈ ਬੰਦੇ ਨੇ।
ਯਾਰ ਆਹਾ ਵਹਿੜ ਮੈਨੂੰ ਐ ਦੱਸ ਦੇ, ਹਜੇ ਸੂਣ ਵਾਲੀ ਹੈ ਕਿ ਸੂਈ?
ਹਾਂ, ਸੂਣ ਵਾਲੀ ਆ ਰਮਨ ਵੀਰੇ।
ਯਾਰ ਐ ਲੱਗਦਾ ਵੀ ਇਹ ਵਹਿੜ ਨੂੰ ਤੂੰ ਤਾਂ ਪਤਾ ਨਹੀਂ 7-8 ਦਿਨਾਂ ਦਾ ਏਖੜ ਲਾਈ ਬੈਠਾ ਹੋਵੇਂ।
ਨਹੀਂ ਨਹੀਂ ਵੀਰੇ, ਗੱਭਣ ਵੱਛੀ ਹੈ ਵੀਰੇ, ਬਹੁਤ ਚੰਗੀ ਵੱਛੀ ਹੈ ਵੀਰੇ, ਪਹਿਲਾ ਸੂਆ, ਮੂੰਹੋਂ ਦੋ ਦੰਦ ਬਾਈ।
ਇੱਕ ਗੱਲ ਹੋਰ ਆ, ਗੱਭਣ ਵੱਛੀ ਹੈ ਨਾ ਜਿਹੜੀ, ਆਹ ਚੌਈ ਜਾਂਦੀ ਹੈ ਮਿੱਤਰੋ, ਇਹ ਦੇਖ ਲਓ।
ਉਹ ਨਾ ਬੜੀ ਪਾਸ ਕਰੇਗਾ ਨਾ ਥਣ, ਜਿਹੜੇ ਪਾਸ ਕਰੇ ਨਾ ਜਦੋਂ, ਉਹ ਥਣਾਂ ਹੱਥ ਜਿਹਾ ਲਾਇਆ ਨਾ, ਫਿਰ ਉਹਦੇ ਕਰਕੇ ਪਾਸ ਸਮਝਾਈ।
ਠੀਕ, ਇਹ ਬੀਕਾਨੇਰ?
ਹਾਂ, ਇਹ ਬੀਕਾਨੇਰ ਬਾਈ।
ਯਾਰ ਇਹ ਤਾਂ ਬੀਕਾਨੇਰ ਹੈ ਹੀ ਬੜੀ ਦੂਰ ਹੈ।
ਆਹ ਕਿਹੜੀ ਦੂਰ ਆ, ਹੁਣ ਜਾਣਗੇ ਕਰਮ ਵਾਲੀ।
ਕਿਹੜੇ ਭਰਾਵਾਂ ਨੇ ਲੈਤੀਆਂ ਉਹ?
ਆਹ ਖੜੇ ਦੋ ਬਾਈ।
ਇਹ ਆ ਵਹਿੜਾਂ ਜਿਹੜੀਆਂ ਆਇਓ ਕਰਾਂ, ਕਿਹੜੇ ਗੇ ਭਰਾ? ਆਹ ਮੁੰਦਰਾਂ ਵਾਲੇ ਲੱਗਦੇ ਆ ਮੈਨੂੰ ਜਿਹੜੇ ਆਹ। ਠੀਕ ਆ ਗੱਲ, ਆਹ ਭਰਾਵਾਂ ਨੇ ਲੈਤੀਆਂ।
ਇਹਨਾਂ ਨੇ ਲਈਆਂ ਬਾਈ।
ਅੱਛਾ, ਫਿਰ ਹੁਣ ਚੜਾਉਣਾ?
ਹਾਂ, ਚੜਾਉਣੇ ਬਾਈ ਫਿਰ।
ਚੜਾ ਫਿਰ ਕੇਰਾਂ। ਲੈ ਵੀ ਬੀਕਾਨੇਰ ਵਾਲੀਆਂ ਵਹਿੜਾਂ ਚੜਾ ਦਈਏ, ਫਿਰ ਆਪਾਂ ਤੁਹਾਨੂੰ ਇਹਨਾਂ ਦੀ ਜਾਣਕਾਰੀ ਲੈ ਕੇ ਦਿੰਨੇ ਆਂਗੇ। ਇਹ ਲੈ ਵੀ ਵਾਧਾ ਕਰੇ।
ਚੜ੍ਹਦੇ ਨਹੀਂ ਕਰ ਮੂੰਹ ਜਾਰੀਆਂ ਨਹੀਂ।
ਹਾਂ, ਉਧਰ ਨੂੰ ਮੂੰਹ ਕਰ। ਲੈ ਵੀ।
ਨਹੀਂ ਬਸ ਬਾਈ, ਹੁਣ 2 ਮਿੰਟ ਬਾਅਦ ਰੋਕ।
ਹਾਂ ਯਾਰ, ਊਂ ਕਹਿਣ ਨੂੰ ਕੀ ਕਹਿਣਾ, ਤੇਰੀ ਆਹ ਵਹਿੜ ਤਾਂ ਜਿਹੜੀ ਹੈਗੀ ਹੈ ਨਾ ਲੇਵੇ ਵਾਲੇ ਪਾਸਿਓਂ ਤਾਂ ਮੈਂ ਕਹਿੰਦਾ ਵੀ 100 ਦਾ 100 ਨੰਬਰ ਵਹਿੜ ਆਹ। ਜਿਹੜੇ ਭਰਾ ਇੱਥੇ ਹੋਰ ਪਹੁੰਚੇ ਆ ਨਾ, ਤੇ ਉਹਨਾਂ ਨੂੰ ਵੀ ਇਹ ਵਹਿੜ ਚੰਗੀ ਲੱਗੀ ਹੋਊ। ਅੱਛਾ ਸੇਵਕਾ, ਜੇ ਹੁਣ ਆਪਾਂ ਗੱਲ ਕਰ ਲਈਏ, ਜਿਵੇਂ ਤੇਰੀ ਆਹ ਵਹਿੜ ਆ ਗਈ ਪਹਿਲੇ ਨੰਬਰ ਵਾਲੀ, ਹਨਾ?
ਹਾਂਜੀ।
ਇਸ ਵਹਿੜ ਦਾ ਪਹਿਲਾਂ ਤਾਂ ਮੈਨੂੰ ਸੂਆ ਦੱਸ ਵੀ। ਸੂਆ।
ਇਹ ਪਹਿਲਾ ਸੂਆ ਵੀਰੇ।
ਪਹਿਲਾ ਸੂਆ।
ਦੋਂਦੇ ਮਾੜੇ ਮਾੜੇ ਕੱਢਣ ਲੱਗੀ ਹੈ ਬਾਈ ਹਜੇ।
ਠੀਕ ਹੈ।
ਖੀਰੀ ਮੰਨ ਲਾ ਭਾਵੇਂ ਦੋਂਦੀ ਮੰਨ ਲਾ।
ਠੀਕ ਹੈ।
ਬਾਕੀ ਆਪਾਂ ਦਿਖਾ ਵੀ ਦਿੰਦੇ ਭਰਾਵਾਂ ਨੂੰ।
ਲੈ ਦਿਖਾ ਦੇ। ਇਹ ਹਾਂ, ਉਹ ਗੱਲ ਪੱਕੀ ਹੈ, ਦੋਂਦੀ ਆ, ਹਨਾ? ਆਹ ਦੇਖੋ।
ਠੀਕ ਹੈ। ਅੱਛਾ, ਇਹ ਆ ਗਈ ਤੇਰੀ ਦੋਂਦੀ ਬਹਿੜ ਹਨਾ?
ਦੋਂਦੀ ਮੰਨ।
ਤੇ ਕਿੰਨਾ ਦੁੱਧ ਪਾ ਦੂ ਪਹਿਲੇ ਸੂਏ?
ਰਮਣ ਐਵੇਂ ਕਹਿਣ ਨੂੰ ਵੀਰੇ, ਦੁੱਧ ਕਹਿਣ ਨੂੰ ਤਾਂ ਆਪਾਂ ਕਿਹੜਾ ਆਪਾਂ ਘਰੇ ਜਾ ਕੇ ਚਿਕਨ ਚਵਾ ਕੇ ਆਉਣਾ ਕਹਿ ਕੇ ਵੀਰੇ। ਆਪਾਂ ਵੀਰੇ 22 ਕਿਲੋ ਦੀ ਗਾਰੰਟੀ ਲਵਾਂਗੇ।
ਠੀਕ ਹੈ।
ਬੰਦਾ ਚੋਣ ਨੂੰ ਭਾਵੇਂ 30 ਚੋ ਲੇ, ਪਰ ਰਮਣ ਮੇਰੀ ਆਦਤ ਅਗਲਾ ਜਿਹੜਾ ਚੀਜ਼ ਵੇਖ ਕੇ ਜਾਂਦਾ ਆਪਦੀ ਤਸੱਲੀ ਕਰਕੇ ਜਾਵੇ ਵੀਰੇ।
ਲੈ ਵੀ ਮਿੱਤਰੋ, ਇਹਦਾ ਬਾਹਲਾ ਸੋਹਣਾ ਸੁਨੱਖਾ ਲੇਵਾ ਬਹਿੜ ਦਾ।
ਪਰ ਰਮਣ ਇਹੋ ਜਿਹੀ ਵੱਛੀ ਆ, ਬਹੁਤ ਸਪੈਸ਼ਲ ਸਪੂਸ਼ਲ ਵਧੀਆ ਬਰੀਡ ਵੱਛੀ ਆ ਵੀਰੇ।
ਯਾਰ ਪੋਲੇ ਹੱਥ ਨਾਲ ਜਿਵੇਂ 20 22 ਲੀਟਰ।
ਇਹਦੇ 7 ਫਰਵਰੀ ਨੂੰ ਦਿਨ ਪੂਰੇ ਰਮਨ ਵੀਰੇ।
ਅੱਛਾ।
7 ਫਰਵਰੀ ਨੂੰ ਜੀ।
ਲੈ ਵੀ ਮਿੱਤਰੋ ਨਾ ਬਹੁਤ ਸੋਹਣੀ ਲੇਵੇ ਵਾਲੀ ਯਾਰ ਨਾ, ਮੈਂ ਤੁਹਾਨੂੰ ਦੱਸਾਂਗਾ ਗਰਦਾਂ ਪੱਟ ਦੂ ਯਾਰ।
ਅੱਜ ਵੇਖੀ ਤੂੰ ਯਾਰ ਬਾਈ ਯਾਰ, ਵੇਖੀ ਤੂੰ ਕੀ ਬਣਦੀ ਵੇਖੀ।
ਮੈਨੂੰ ਐ ਦੱਸੀ ਸੇਵਕਾ, ਕਿੰਨਾ ਰੇਟ ਰਹੂ ਇਹਦਾ?
ਫੋਨ ਤੇ ਰਹੂਗਾ, ਪਰ ਰਹੂ ਜਾਇਜ਼ ਰਹੂ ਫੋਨ ਤੇ।
ਅੱਛਾ, ਤੋਰ ਫਿਰ ਕਰਾ ਇਧਰਲੇ ਪਾਸੇ।
ਐ ਤੂੰ ਮੇਰਾ ਭਰਾ ਹੁੰਦਾ, ਰਹੂ ਫੋਨ ਤੇ, ਪਰ ਰਹੂਗਾ ਐ ਨਹੀਂ ਕੋਈ ਬਾਹਲਾ ਨਹੀਂਗਾ, ਹਿਸਾਬ ਦਾ ਰਹੂਗਾ।
ਲੈ ਵੀ ਬਹੁਤ ਬਹੁਤ ਸੋਹਣਾ ਲੇਵਾ ਯਾਰ, ਮੈਂ ਤੁਹਾਨੂੰ ਦੱਸਾਂ ਮੈਨੂੰ ਤਾਂ ਯਾਰ ਨਾ।
ਪਰ ਮੁੱਲ ਲਾਉਣਾ ਪਊਗਾ, ਐ ਨਹੀਂ ਕਿ ਮੈਂ ਐ ਨਹੀਂ ਕੋਈ ਬੜਾ ਥੋੜਾ ਨਹੀਂ ਹੋਊਗਾ, ਪਰ ਭਾਅ ਲੱਗੂਗਾ।
ਠੀਕ ਹੈ। ਲੈ ਵੀ ਆ ਇਹਦਾ ਬਹਿੜ ਦਾ ਲੇਵਾ ਦੇਖ ਲਓ, ਲਫਾਫੇ ਵਰਗਾ ਲੇਵਾ ਪਿਆ।
ਤੈਨੂੰ ਮੈਂ ਹਿਸਟਰੀ ਦੱਸਦਾ, ਇਹ ਜਿਹੜੇ ਬੰਦਾ ਆਪਾਂ ਲਈ ਨਾ, ਬੰਦਾ ਘਰ ਦੀਆਂ ਗਈਆਂ ਜੈਤੋ ਕੋਲੇ ਪਿੰਡ ਆ ਰਾਮੇਣਾ, ਉੱਥੋਂ ਲਈ ਆ।
ਹਾਂ
ਇਹ ਬੰਦੇ ਨੇ 35 ਦਿਨ ਦੀ ਗੱਭਣ 45,000 ਦੀ ਵੱਛੀ ਲਈ ਸੀ, 35 ਦਿਨਾਂ ਦੀ ਗੱਭਣ ਮੇਰੇ ਤੋਂ ਬੰਦਾ।
ਅੱਛਾ, ਤੇ ਜਿਹੜੀ ਤੇਰੀ ਆ ਦੂਜੇ ਨੰਬਰ ਵਾਲੀ ਗਾਂ ਆ ਗਈ ਯਾਰ, ਇਹਦਾ ਸੂਆ ਦੱਸ ਪਹਿਲਾਂ ਮੈਨੂੰ।
ਹਾਂਜੀ ਬਾਈ, ਸੂਆ ਰਮਨ ਤੀਜਾ ਮੰਨ ਲੇ ਬੰਦਾ, ਕੋਈ ਦੂਜਾ ਮੰਨ ਲੇ ਵੀਰੇ, ਪਰ ਆਪਾਂ ਤੀਜਾ ਕਹਿ ਕੇ ਦੇਣੀ ਵੀਰੇ।
ਹਾਂ ਠੀਕ ਹੈ, ਠੀਕ ਹੈ।
ਦੁੱਧ ਗਾਂ ਨੇ ਦੇਣਾ ਵੀਰੇ 32 33 ਕਿਲੋ ਬਾਈ।
ਅੱਛਾ, ਮਤਲਬ ਪੂਰੀ ਡਿਫਲ ਗਾਂ ਆ ਗਈ ਯਾਰ।
ਹਾਂਜੀ ਬਾਈ, ਪੂਰੀ ਪੂਰੀ ਬਾਈ ਦੁੱਧ ਵਾਲੀ ਆ, ਲੇਵੇ ਤੇ ਨਾੜਾਂ ਵੇਖ।
ਇਹਦਾ ਭਾਅ ਫਿਰ?
ਇਹਦਾ ਭਾਵੇਂ ਫੋਨ ਤੇ ਹੋਊਗਾ, ਪਰ ਹੋਊ ਜਾਇ।
ਆਹਾ, ਇਹ ਦੇਖ ਝੱਟ ਕਰਾਂ, ਆਹ ਬਹਿੜ ਦੇਖ ਲਓ ਮਿੱਤਰੋ।
ਮੈਂ ਰਮਨ ਬਹੁਤ ਲੰਮੀ ਲੰਮੀ ਗਾਂ ਵੀਰੇ,
ਲੈ ਵੀ ਆਹ 30 32 ਕਿਲੋ ਵਾਲੀ ਗਾਂ ਆ ਗਈ। ਬੈੱਡ ਬੁੱਡ ਬਹੁਤ ਜ਼ਿਆਦਾ ਚੰਗਾ ਬਹਿੜ ਦਾ, ਡਿਫਲ ਕਹਿ ਸਕਦੇ ਆਪਾਂ ਵੱਡੇ ਬੈੱਡ ਵਾਲੀ।
ਬਹੁਤ ਜਾਨ ਵਾਲੀ ਗਾਂ ਵੀਰੇ, ਬਹੁਤ ਜਾਨ ਵਾਲੀ।
ਹਾਂ
ਕੋਈ ਉਹ ਨਹੀਂ ਐ ਬਾਹਲਾ ਵੱਡਾ ਹੋਊਗੀ, ਬੈਠਵੀਂ ਗੋਡੀ ਦੀ ਗਾਂ ਬੜੀ ਵਧੀਆ ਵੀਰੇ।
ਹਾਂ ਹਾਂ ਹਾਂ, ਇਹ ਆ ਦੇਖੋ, ਸਹੀ ਗੱਲ ਆ।
10 ਸੂਏ ਬੰਦਾ ਚੋ ਲੇ ਭਾਵੇਂ ਘਰੇ। ਸੂਆ ਰਮਨ ਦੂਜੇ 'ਚ ਵੀ ਚੱਲਦੀ ਐ, ਪਰ ਆਪਾਂ ਅੱਜ ਵੀ ਕਹਿ ਕੇ ਦੇਣਾ ਜਿਹੜਾ ਤੀਜਾ ਵੀਰੇ।
ਲੈ ਵੀ ਮਿੱਤਰੋ, ਬਾਈ ਕਹਿੰਦਾ ਆਹ ਦੂਜੇ ਸੂਏ ਦੇ ਵਿੱਚ ਚੱਲਦੀ ਆ, ਪਰ ਆਪਾਂ ਤੀਜਾ ਕਹਿ ਕੇ ਵੇਚਣੀ ਆ। ਯਾਰ ਸੇਵਕ, ਥਣ ਥੁਣ ਵੀ ਚੰਗਾ ਭਾਈ ਤੇਰੇ,
ਹਾਂਜੀ ਵੀਰੇ, ਮੈਂ ਨਾ ਰਮਨ ਇੱਕ ਨੰਬਰ, ਕਿਸੇ ਪਾਸੇ ਅਸਤਰਾ ਨਹੀਂ ਕਰਨ ਵਾਲੇ ਦੇ, ਐ ਵਧੀਆ ਇੱਕ ਨੰਬਰ ਵੀਰੇ, ਚੋਣ ਚੋਣ ਲੱਗਣਾ ਬੜੀ ਸਪੈਸ਼ਲ ਆ
ਬਾਕੀ ਦੁੱਧ ਵੀ ਇਹਦਾ ਮੈਨੂੰ ਐ ਲੱਗਦਾ ਚੰਗਾ ਹੋਊਗਾ।
ਬਾਈ। ਰਮਨ ਦੁੱਧ ਵੀਰੇ ਆਪਾਂ ਭਾਵੇਂ ਬੰਦੇ ਨੂੰ 35 ਕਿਲੋ ਕਹਿ ਦਈਏ ਉਹ ਵੀ ਚੱਲਦਾ, ਪਰ ਆਪਾਂ ਵੀਰੇ 30 ਤੋਂ ਬਾਹਰ ਕਹਿ ਕੇ ਦੇਣੀ ਵੱਛੀ ਵੀਰੇ।
ਹਾਂ ਠੀਕ ਹੈ।
ਹਾਂਜੀ
ਅੱਛਾ ਯਾਰ, ਇੱਕ ਨਗੀਨਾ ਜਿਹੜਾ ਤੇਰੇ ਕੋਲੇ ਆ ਆ ਗਿਆ ਯਾਰ, ਆਹ ਨਗੀਨਾ ਜਿਹੜਾ ਤੇਰਾ ਨਾ, ਮੈਨੂੰ ਇਹ ਵੀ ਪੂਰਾ ਟੌਪ ਦਾ ਹੀ ਲੱਗਿਆ ਕਿਤੇ।
ਹਾਂਜੀ ਬਾਈ, ਹਾਂਜੀ ਹਾਂਜੀ ਵੀਰੇ, ਟੌਪ ਵੀਰੇ, ਟੌਪ ਸਿਰੇ ਦੀ ਬ੍ਰਾਂਡ ਆ ਬਾਈ।
ਮੈਨੂੰ ਐ ਦੱਸੀ ਇੱਕ ਮਿੰਟ, ਖੀਰੀ ਹੈ ਕਿ ਦੋ ਦੰਦ?
ਹਾਂਜੀ ਵੀਰੇ, ਇਹ ਵੀ ਦੋ ਦੰਦ ਮਤਲਬ ਇੰਨੇ ਨੇ ਬਾਹਰ ਕੱਢਿਆ ਬਾਈ ਇਹਨੇ।
ਬਸ ਖੀਰੀ ਮੰਨ ਲਓ, ਦੋ ਦੰਦ।
ਹਾਂ ਖੀਰੀ ਮੰਨ ਲਓ ਦੋਂਦੀ।
ਪਹਿਲਾ ਸੂਆ ਸੂਣਾ ਇਹਨੇ, ਤੇ ਫਿਰ ਦਿਨ ਕਿੰਨੇ ਲੈ ਜੂਗੀ?
ਇਧਰ ਆਓ ਵੀਰੇ। ਦਿਨ ਵੀਰੇ 12 ਤੋਂ 13 ਦਿਨ ਪਏ ਯਾਰ। ਥੋੜੀ ਵੀਰੇ ਰਮਨ ਜਾਨ ਚ ਬਾਹਲੀ ਵੱਛੀ ਵੀ ਵੇਖ ਲੈ,
ਅੱਛਾ, ਇਹ ਆ ਦੇਖਿਓ, ਕਹਿਣ ਵਾਲੀ ਗੱਲ ਨਹੀਂ ਹੈਗੀ, ਜਿਹੜੀ ਸੇਵਕ ਕਹਿ ਜਾਂਦਾ ਹੁੰਦੀ ਉਹੀ ਹੈ।
ਦੇਖ ਕੋਈ ਨਾ ਤਸੱਲੀ ਕਰਕੇ ਬੰਦਾ ਪੱਟ ਕੇ ਭੇਜੇਗਾ ਆਪਾਂ ਘਰੋਂ ਦੰਦ।
ਠੀਕ ਆ, ਠੀਕ ਆ, ਠੀਕ ਆ। ਹਾਂ, ਇਹ ਫਿਰ ਜਿਹੜਾ ਹੈਗਾ 12 15 ਦਿਨ ਪਏ ਆ। ਹੈਂ,
ਹਾਂ 12 ਦਿਨ ਪਏ ਰਮਨ ਬਾਈ, ਪਰ ਇਹੋ ਜੀ ਰਮਨ ਘਰ ਘਰ ਨਹੀਂ ਖੜੀ ਬਾਈ।
ਨਹੀਂ ਤੈਨੂੰ ਤਾਂ ਉਹੀ ਖਿੱਚੀ ਫਿਰਦੀਆਂ ਯਾਰ ਇਹ।
ਇਹ ਮਸਤੀਆਂ ਯਾਰ, ਦਾਣੇ ਦੀਆਂ ਪਲੀਆਂ ਵਾਲਾ ਕਹਿੰਦਾ ਬਰੀਡ ਆ। ਵੇਖ ਫੇਸ ਕੁਆਲਿਟੀ ਵੇਖ ਪਹਿਲਾਂ ਵੱਛੀ ਦੀ, ਹੋਰ ਗੱਲਾਂ ਦੀ ਗੱਲਾਂ ਤੂੰ ਬਾਕੀ ਛੱਡ ਪਰੇ।
ਦੇਖ ਚੱਟ, ਸਹੀ ਗੱਲ ਆ।
ਨਹੀਂ, ਤੇਰੀ ਵਹਿੜ ਦਾ ਇਹਦਾ ਕੱਦ ਕਾਠ ਵੀ ਪੂਰਾ ਆ ਗਿਆ। ਲੈ ਵੀ ਮਿੱਤਰੋ ਨਾ, ਜਿਹੜੀ ਆਹਾ ਵਹਿੜ ਆ ਗਈ ਹਨਾ, ਇਹ ਵਹਿੜ ਦੋ ਦੰਦ, ਪਹਿਲਾ ਸੂਆ, 12-15 ਦਿਨ ਬਾਕੀ ਪਏ ਆ ਤੇ ਲੇਵੇ ਨੂੰ ਜਿਹੜਾ ਥਣ ਲੱਗਿਆ ਗੁਲਾਬੀ।
ਮੈਂ ਨਾ ਰਮਨ ਸਪੈਸ਼ਲ ਸਪੈਸ਼ਲ, ਕਿਸੇ ਪਾਸੇ ਹੱਥ ਨਹੀਂ ਰਮਨ ਵੀਰੇ। ਲੰਮੀ ਐਡੀ ਆਪਾਂ ਕੋਲ ਗਾਈਆਂ ਬਹੁਤ ਵੇਚੀਆਂ, ਪਰ ਪਹਿਲਣ ਵੱਛੀ ਦੀ ਕਿਤੇ ਆਪਾਂ ਐਡੀ ਖੀਰੀ ਦੀ ਹਾਈਟ ਨਹੀਂ ਵੇਖੀ ਰਮਨ ਵੀਰੇ।
ਨਹੀਂ, ਹਾਈਟ
ਤੂੰ ਵੀ ਰਮਨ ਵੀਡੀਓ ਬਹੁਤ ਮੇਰਾ ਭਰਾ ਬਣਾਉਣ ਜਾਂਦਾ, ਪਰ ਤੂੰ ਐਡੀ ਰਮਨ ਕਿਤੇ ਹਾਈਟ ਤੂੰ ਆਪੇ ਕਹਦੇ ਸੇਵਕ ਵੀਰੇ ਆਪਾਂ ਇੰਨੀ ਕੁ ਵੱਛੀ ਦੀ ਕਿਤੇ ਹਾਈਟ ਵੇਖੀ ਹੋਊਗੀ ਵੱਡੇ ਬਾਈ।
ਕਮਾਈ ਇਹਨੂੰ, ਬਾਕੀ ਬੋਦੀ ਬੁੱਧੀ ਯਾਰ ਮੂੰਹ।
ਮੈਂ ਨਾ ਰਮਨ ਕਿਸੇ ਪਾਸੇ ਵੀ ਨਹੀਂ ਬਣਦਾ, ਜੋ ਰੀਅਲ ਆ ਕੇ ਵੇਂਦਾ ਨਾ ਭੁੱਖ ਲੈਂਦੀ ਹੈ ਵੀਰੇ ਬਾਈ।
ਹਾਂ, ਠੀਕ ਆ ਗੱਲ।
ਇਹ ਜੀ ਚੀਜ਼ ਆ ਬਾਈ, ਵੇਖ ਵੇਖ
ਦੇਖਿਓ ਹੁਣ ਤੁਸੀਂ ਆਹ ਵਹਿੜ ਦਾ ਮੂੰਹ ਚੈੱਕ ਕਰ ਲਓ। ਇਹਦਾ ਫਿਰ ਭਾਅ ਕੀ ਰਹੂ ਸੇਵਕ?
ਫੋਨ ਤੇ ਰਹੂਗਾ ਰਮਨ।
ਠੀਕ ਹੈ, ਲੈ ਚੱਲ ਕਰਾ।
ਹਾਂ ਬਾਈ, ਮੁੱਲ ਫੋਨ ਤੇ ਰਹੂਗਾ ਬਾਈ।
ਤੇ ਦੁੱਧ ਕਿੰਨਾ ਪਾ ਦੂ ਬਈ ਇਹ?
ਰਮਨ ਵੱਛੀ ਪਹਿਲਾਂ 32 ਕਿਲੋ ਮੇਰੇ ਤੋਂ ਦਾ ਲਿਖ ਕੇ ਲੈ ਜੇ ਵੀਰੇ, ਐਵੇਂ ਆਪਾਂ 40 ਕਿਲੋ ਕਹਿੰਦੇ ਨਹੀਂਗੇ।
ਠੀਕ ਆ। ਲੈ ਵੀ ਪਹਿਲੇ ਸੂਏ 32 ਲੀਟਰ ਦੁੱਧ ਪਾਉਣਾ ਤੇ ਦੋ ਦੰਦ ਵਹਿੜ।
ਦੋਂਦੇ ਪੂਰੇ ਨਹੀਂ ਕਰੇ ਨੇ ਜੇ।
ਨਹੀਂ ਕਰੇ, ਨਹੀਂ ਕਰੇ, ਉਹ ਚੱਲ ਆਪਾਂ ਕਹਿ ਦਿੰਨੇ ਹੁੰਦੇ
ਹਾਂ ਕਹਿ ਦਿੰਦੇ ਆ ਮਤਲਬ ਫਿਰ ਦੋਂਦੀ ਕਹਿ ਸਕਦੇ ਆਪਾਂ ਤਾਂ, ਫਿਰ ਦੋਂਦੇ ਪੂਰੇ ਨਹੀਂ ਕਰੇ ਵੀਰੇ।
ਹਾਂ। ਅੱਛਾ ਸੇਵਕਾ, ਜਿਹੜੀ ਤੇਰੀ ਆਹ ਵਹਿੜ ਆ ਗਈ, ਇਹਦੇ ਚ ਵੀ ਚਮਕ ਚਮਕ ਪੂਰੀ ਹੈ।
ਹਾਂਜੀ ਬਾਈ, ਮੈਂ ਨਾ ਰਮਨ ਪੂਰੀ ਸਮੀ ਪਲੀ ਗਾਂ ਵੀਰੇ।
ਪਹਿਲਾ ਸੂਆ ਕਿ ਦੂਜਾ?
ਪਹਿਲਾ ਵੀਰੇ ਰਮਨ ਪਹਿਲਾ ਸੂਆ ਗੱਪ ਨਹੀਂ ਮਾਰਨਾ ਵੀਰੇ, ਚਾਰ ਦੰਦ ਵੀਰੇ।
ਕੈ ਦੰਦ? ਅੱਛਾ, ਕਿੰਨਾ ਦੁੱਧ ਪਾਊ ਇਹ ਪਹਿਲਣ?
ਰਮਨ ਵੱਛੀ ਹੁਣ ਤੂੰ ਵਾਲਾ ਕਹਿੰਦਾ ਨਾ ਵੀਰੇ ਆਪਾਂ ਨਾਲੇ ਪਿੰਡੋਂ ਹੀ ਲਈ ਆ ਇਹ।
ਹਾਂ,
ਇਹਦੀ ਮਾਂ ਥੱਲੇ ਵੀਰੇ 50 ਕਿਲੋ ਦੁੱਧ ਸੀਗਾ ਵੀਰੇ। ਬੰਦੇ ਆਪਾਂ ਮਾਲਕਾਂ ਨਾਲ ਗੱਲ ਕਰਾ ਦਿੰਨੇ, ਹੋਰ ਦੱਸ ਨੰਬਰ ਦੇ ਦਾਂਗੇ, ਉਹਨਾਂ ਨਾਲ ਗੱਲ ਕਰ ਲਿਓ ਵੀਰੇ।
ਅੱਛਾ
ਹੈਮਰ ਦੀ ਆਪ ਬੰਦਾ ਮੈਂ DNA test ਕਰਾ ਲੇ।
ਅੱਛਾ, ਠੀਕ ਹੈ
ਇਹ ਜਗ੍ਹਾ ਇੰਨਾ ਆਪਾਂ ਬੋਲਦੇ ਜਿਹੜਾ ਸੀਮਨ ਲੱਗਿਆ ਉਹ ਵੀ ਆਪਾਂ ਸਾਰਾ ਦੱਸ ਦਾਂਗੇ। ਲੱਗਿਆ ਨਾਰਮਲ ਆ ਵੀਰੇ, ਸੈਕਸਡ ਲੱਗਿਆ ਨਹੀਂਗਾ।
ਠੀਕ ਹੈ, ਹਾਂ
40 1 28 ਸ਼ਾਇਦ ਹੈ ਜੀ ਸੀਮਨ ਨਾ ਮੇਰੇ ਫੋਨ 'ਚ ਵੀਡੀਓ ਬੰਦੇ ਦੀ ਬਣੀ ਹੋਈ ਆ, ਆਪਾਂ ਬੰਦੇ ਨੂੰ ਭੇਜ ਦਾਂਗੇ।
ਠੀਕ ਹੈ। ਲੈ ਵੀ ਮਿੱਤਰੋ, ਇਹਦੀ ਮਾਂ ਨੇ 50 ਕਿਲੋ ਦੁੱਧ ਦਿੱਤਾ ਹੋਇਆ ਹੈਗਾ ਤੇ ਹੁਣ ਇਹ ਜਿਹੜੀ ਹੈਗੀ ਹੈ ਨਾ, ਪਹਿਲੇ ਸੂਈ ਚੰਗਾ ਦੁੱਧ ਪਾ ਦੂਗੀ।
ਰਮਨ ਕਿੱਡੀ ਪਲੀ ਪੁਲੀ, ਕਿੱਡੀ ਗਾਂ, ਕਿੱਡਾ ਗਾਂ ਦਾ ਪੇਟਾ ਪੁਟਾ, ਕਿੱਡੀ ਨਿੱਗਰ ਗਾਂ ਵੀਰੇ। ਹੁਣ ਅਕਸਰ ਦੁੱਧ ਬਾਈ ਸਮੀ ਪਲੀ ਗਾਂ ਨੇ ਦੇਣਾ ਬਾਈ, ਕੋਈ ਚੀਜ਼ ਆ ਕਿ ਨਹੀਂ।
ਠੀਕ ਹੈ ਗੱਲ। ਨਹੀਂ, ਲੇਵੇ ਤੇ ਨਾੜਾਂ ਨੂੜਾਂ ਵੀ ਪੂਰੀਆਂ।
ਮੈਂ ਨਾ ਰਮਨ ਇੱਕ ਨੰਬਰ ਆ ਬਾਈ ਸਪੈਸ਼ਲ, ਕਿਸੇ ਪਾਸੇ ਯਾਤਰਾ ਨਹੀਂ ਕਰਮ ਵਾਲੀ ਦੀ।
ਤੇ ਕਿੰਨਾ ਪਾਊ ਦੁੱਧ ਇਹ?
ਰਮਨ 30 ਤੋਂ ਬਾਹਰ ਬਾਹਰ ਦੇਣਾ ਬੱਚੀ ਨੇ, 34 ਕਿਲੋ 35 ਕਿਲੋ, ਜੇ ਹੁਣ 30 ਕਿਲੋ ਮੰਨ ਕੇ ਲੈ ਜਾ ਬੰਦਾ ਆਪਣੇ ਗਰੰਟੀ ਵੀਰੇ। ਹੋਰ ਦੱਸ।
ਠੀਕ ਹੈ। ਇਹ ਵੀ ਯਾਰ ਚਾਰ ਦੰਦ ਵਹਿੜ ਹਨਾ।
ਚਾਰ ਦੰਦ ਰਮਨ ਵੀਰੇ।
ਲੈ ਵੀ ਆਹਾ ਵੀ ਚਾਰ ਦੰਦ ਵਹਿੜ, 30-32 ਲੀਟਰ ਦੁੱਧ। ਭਾਈ ਗਾਵਾਂ ਦੇ ਵਿੱਚ ਤੇਰੀ ਚ ਚਮਕ ਧਮਕ ਤੇ ਸਮੀਆਂ ਪਲੀਆਂ ਬਹੁਤ ਆ।
ਰਮਨ ਸਮਝਾਂ ਪਲੀਆਂ ਵੀਰੇ, ਮੁੱਲ ਲਾਉਣਾ ਪਊਗਾ, ਐਵੇਂ ਨਹੀਂ ਹੁੰਦਾ ਆਪਾਂ ਕਹਿ ਦਈਏ, ਪਰ ਪਿੱਛੋਂ ਆਪਾਂ ਹੀ ਮੁੱਲ ਭਰ ਕੇ ਆਉਣਾ।
ਹਾਂ ਹਾਂ, ਮਤਲਬ ਆਪਾਂ ਇਹ ਕਹਿ ਸਕਦੇ ਹਾਂ ਵੀ ਜਿਹੜੀ ਤੇਰੀ ਆਹ ਵਹਿੜ ਆ ਗਈ, ਆਹ ਆ ਗਈ ਹਨਾ, ਫਾਰਮ ਵਾਲੀਆਂ ਵਹਿੜਾਂ ਆ ਗਈਆਂ।
ਪਰ ਵੀਰੇ ਪਰ ਚੀਜ਼ ਆ ਬਾਈ, ਦੱਸਦੀਆਂ ਵੀਰੇ ਵੇਖ। ਹਾਂਜੀ ਬਾਈ, ਸਿਰੇ ਦੀਆਂ ਬਾਈ। ਹੁਣ ਬੰਦਾ ਰਮਨ ਜੀ ਨੇ ਫਾਰਮ ਸ਼ੁਰੂ ਕਰਨਾ ਵੀਰੇ, ਹੁਣ ਇਹ ਵੱਛੀਆਂ ਵੀਰੇ, ਆਹ ਵੱਛੀ 10 ਵੀ ਨਹੀਂ ਮਰਦੀ ਵੱਡੇ ਬਾਈ, ਕਾਮਯਾਬ ਕਰਨ ਵਾਲੀ ਚੀਜ਼ ਆ ਬਾਈ, ਮੇਨ ਗੱਲ ਤੇ ਹੈ।
ਠੀਕ ਹੈ, ਸਹੀ ਗੱਲ ਹੈ।
ਅਗਲਾ ਚਲ ਪੈਸੇ ਮੈਨੇ ਆਪਾਂ ਹੋਰ ਵੀ ਚੀਜ਼ ਲੈ ਲੈਂਦਾ, ਪਰ ਇਹ ਜਿਹੀਆਂ ਵੱਛੀਆਂ ਰਮਨ ਕਿਹੋ ਜਿਹੀ ਝੋਲੀ ਝੂਲੀ ਗਾਂ ਨੂੰ ਵੇਚਣੀਆਂ ਵੀਰੇ, ਪਰ ਜਵਾਕ ਵੇਚਿਆ ਭਾਵੇਂ, ਇਹ ਨਹੀਂ ਜਾਨਵਰ ਆ ਬਾਈ।
ਠੀਕ ਹੈ। ਅੱਛਾ, ਜਿਹੜੀ ਤੇਰੀ ਆਹ ਵਹਿੜ ਆ ਗਈ, ਇਹਦਾ ਸੂਆ ਬਾਈ?
ਹਾਂਜੀ ਵੀਰੇ, ਰਮਨ ਤੀਜਾ ਮੰਨ ਲਾ ਵੀਰੇ, ਦੂਜਾ ਮੰਨ ਲਾ, ਫੁੱਲ ਵੱਡੀ ਆ ਵੀਰੇ, ਨਿੱਗਰ ਨੁੱਗਰ ਤੂੰ ਵੀ ਵੇਖੀ ਨੇ ਕਿੰਨੀ ਲੰਮੀ ਗਾਂ ਵੀਰੇ।
ਹਾਂ ਹਾਂ, ਕੀ ਪਹਿਲਣ ਦਾ ਕਿੰਨਾ ਦੁੱਧ?
ਪਹਿਲਾਂ ਨੇ ਵੀਰੇ ਦਿੱਤਾ ਗਾਂ ਨੇ 30 ਤੋਂ 32 ਕਿਲੋ, ਸੂਆ ਤੀਜਾ ਮੰਨ ਲੈ, ਅਗਲਾ ਦੂਜਾ ਮੰਨ ਲੈ, ਆਪਾਂ ਨੀ ਵੀਰੇ ਐਵੇਂ ਲੋਕਾਂ ਨੂੰ ਕਹਿ ਕੇ ਦੇਣਾ ਵੀਰੇ।
ਠੀਕ ਹੈ। ਪਰ ਤੈਨੂੰ ਕਿੰਨਵਾਂ ਕਹਿ ਕੇ ਦਿੱਤੀ ਹੈ?
ਆਪਾਂ ਤਾਂ ਵੀਰੇ ਪੁੱਛਿਆ ਨਹੀਂ ਮਾਲਕ ਨੂੰ, ਸਿੱਧੀ ਗੱਲ।
ਅੱਛਾ,
ਆਪਾਂ ਤਾਂ ਫੋਨ ਤੇ ਸੌਦਾ ਕਰਕੇ ਬੰਦੇ ਕੋਲੋਂ ਚੜਾ ਕੇ ਤੇ ਆ ਜੀ।
ਠੀਕ ਹੈ। ਲੈ ਆ ਤਾਂ ਆ ਵੀ ਭਾਈ ਇਹੋ ਜਿਹੀਆਂ ਗਾਵਾਂ
ਐਵੇਂ ਮੈਂ ਤੈਨੂੰ ਗੱਪ ਮਾਰੀ ਚੱਲਾਂ, ਪਰ ਰਮਨ ਬਰੀਡ ਇੱਕ ਨੰਬਰ ਆਪਣੇ ਕੋਲੇ ਗਾਂ ਉਹ ਜੀ ਮਿਲੂ ਤੁਹਾਨੂੰ, ਜਿਹੜੀ ਚੀਜ਼ ਦੀ ਇੱਕ ਨੰਬਰ ਮਿਲੂ, ਗੱਪ ਵਾਲਾ ਕੰਮ ਨਹੀਂ ਆਪਣਾ ਵੀਰੇ।
ਲੈ ਵੀ ਆ ਵੀ ਚੈੱਕ ਕਰ ਲਓ ਇਸ ਵਹਿੜ ਨੇ।
ਹਜੇ ਰਮਨ ਗਾਂ ਦੇ ਨਾ 15 ਦਿਨ ਪਏ ਆ ਸਹੀ ਦਿਨਾਂ ਚ ਇਹਦੇ ਲਿਖੇ ਹੋਏ ਬੰਦੇ ਕੋਲ ਕਾਪੀ ਤੇ।
ਅੱਛਾ, ਲੈ ਵੀ ਪਹਿਲਣ ਨੇ 30-32 ਲੀਟਰ ਦੁੱਧ ਦਿੱਤਾ ਹੋਇਆ ਹੈ।
ਦੁੱਧ ਰਮਨ ਗਾਂ ਨੇ 35 ਕਿਲੋ ਦੇਣਾ। ਰਮਨ ਤੂੰ ਵੀ ਕਿੱਡੀ ਲੰਮੀ, ਹੁਣ ਤੂੰ ਅਗਲਾ ਕਹਿ ਨਾ ਕੋਲੋਂ ਵੀ ਕਿੱਡੀ ਗਾਂ ਦੀ ਲੰਬਾਈ ਲੰਮੀ, ਕਿਹੋ ਜਿਹਾ ਗਾਂ ਦਾ ਸਰੀਰ, ਕਿਹੋ ਜਿਹਾ ਗਾਂ ਦਾ ਥਣ ਥੁਣਾ ਵੀਰੇ, ਇੱਕ ਨੰਬਰ ਸਪੈਸ਼ਲ ਹੈ।
ਕੱਦ ਕਾਠ ਤਾਂ ਬਹੁਤ ਆ ਭਾਈ, ਕਹੇ ਨੂੰ ਕੀ ਕਹਿਣਾ।
ਹਾਂ।
ਇਹ ਤੇਰੀ ਹਾਂ ਦੇ ਵਿੱਚ ਹਾਂ ਮੈਂ ਭਰੀ ਜਾਂਦਾ, ਜਿਹੜੀ ਇਹ ਆਪਾਂ ਜਿਹੜੇ ਭਰਾ ਦੇਖੀ ਜਾਂਦੇ ਆ, ਸੱਚਮੁੱਚ ਵਾਲੀ ਗੱਲ ਹੈ ਇਹ।
ਸੱਚਮੁੱਚ ਵਾਲੀ ਗੱਲ ਹੈ ਵੀਰੇ।
ਹਨਾ, ਉਹ ਅਗਲਾ ਕਹਿ ਦਿੰਦਾ ਵੀ ਨਹੀਂ ਯਾਰ ਤੂੰ ਛੋਟੀ ਨੂੰ ਵੱਡੀ ਕਹੀ ਫਿਰ ਆਪਾਂ ਕਿਵੇਂ ਕਹਿ ਦਾਂਗੇ ਉਹਨੂੰ?
ਨਾ, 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 ਰਮਨ। ਨਹੀਂ।
ਨਹੀਂ ਕਿਹਾ ਜਾਂਦਾ।
ਪਰ ਰਮਨ ਤੂੰ ਜਦੋਂ ਵੇਖੀ ਇਧਰ, ਅਗਲਾ ਕਹਿ ਦਿੰਦਾ ਜਦੋਂ ਗਾਂ ਨੇ ਤੂੰ ਤਿਆਰ ਤੋਂ ਵੇਖੀ, ਬਣਦੀ ਵੇਖੀ, ਇਹ ਤਾਂ ਮਾੜਾ ਮਾੜਾ ਆਉਂਦਾ ਵੇ।
ਹਾਂ, ਉਹ ਗੱਲ ਪੱਕੀ ਹੈ ਯਾਰ।
ਆਉਂਦਾ ਨਾ ਕਣ ਚ।
ਦੇਖੀ।
ਸ਼ਹਿਦ ਆਉਂਦਾ, ਸ਼ਹਿਦ, ਜਿਵੇਂ ਮਧੂਮੱਖੀ ਕਾ ਸ਼ਹਿਦ ਨਹੀਂ ਹੋਤਾ?
ਹੈ।
ਇਹ ਮਧੂ ਹੁੰਦਾ।
ਹਾਂ।
ਮਧੂਮੱਖੀਆਂ ਵਾਲਾ ਉਹ ਆ।
ਹਾਂ।
ਲੰਮੀ ਲੰਮੀ ਵੱਡੀ ਗਾਂ ਰਮਨ ਵੀਰੇ।
ਲੈ ਵੀ ਮਿੱਤਰੋ, ਹਜੇ ਤਾਂ ਨਾ ਚੇਪੇ ਦੇ ਵਿੱਚ ਜਮਾ ਸ਼ਹਿਦ ਹੀ ਆਉਂਦਾ ਤੇ ਹਜੇ 15 ਦਿਨ ਤਾਂ ਮੈਂ ਕਹਿੰਦਾ ਵੱਟ ਤੇ ਪਏ ਆ।
ਵੱਟ ਤੇ ਰਮਨ, ਵੱਟ ਤੇ ਬਾਈ।
ਬਾਕੀ ਜਿਵੇਂ ਜਿਵੇਂ ਯਾਰ ਦਿਨ ਆਉਣਗੇ, ਇਹਨਾਂ ਨੇ ਬਣਨਾ ਹੀ ਆ।
ਬਣਨਾ ਹੀ ਆ ਰਮਨ ਵੀਰੇ, ਹੁਣ ਬਾਈ ਮੌਸਮ ਹੈ ਬਾਈ ਯਾਰ।
ਹਾਂ।
ਬਾਕੀ ਰਮਨ ਵੀਰੇ, ਆਪਣੇ ਨਾਲੋਂ ਜਿਹੜਾ ਬੰਦਾ ਪੈਸੇ ਲਾਉਂਦਾ ਵੀਰੇ, ਹਰ ਇੱਕ ਬੰਦਾ ਸਿਆਣਾ, ਪਰ ਵੀਰੇ ਉਹਦੀ ਟਰਾਈ ਕਰਕੇ ਪਸ਼ੂ ਲਓ, ਜਿੱਥੋਂ ਮਰਜ਼ੀ ਲਓ, ਨਹੀਂ ਮੇਰੇ ਤੋਂ ਲੈਣਾ। ਬਹੁਤ ਭਰਾ ਮੇਰੇ ਕੰਮ ਕਰਦੇ ਆ, ਪਰ ਉਹਦੀ ਟਰਾਈ ਕਰਕੇ ਲਓ ਵੀਰੇ।
ਸਹੀ ਗੱਲ ਹੈ।
ਸਿੱਧੀ ਗੱਲ।
ਨਹੀਂ, ਗੱਲ ਪੱਕੀ ਹੈ।
ਮੁੜ ਕੇ ਐਵੇਂ ਪੈਸਾ ਬਹੁਤ ਔਖਾ ਬਣਦਾ ਬਾਈ।
ਨਹੀਂ, ਸਹੀ ਗੱਲ ਹੈ। ਤੇ ਜਿਹੜੀ ਤੇਰੀ ਆਹ ਗਾਂ ਆ ਗਈ?
ਰਮਨ ਸੂਆ ਸੂਗੀ ਤੀਜਾ।
ਤੀਜਾ।
ਇਹ ਆਪਣੇ ਪਿੰਡੋਂ ਹੀ ਲਈ ਆ।
ਅੱਛਾ।
ਆਪਣੇ ਪਿੱਛੇ ਘਰ ਜਿਹਾ ਸਾਡੇ ਪਿੰਡ ਦੇ ਲੰਬਰਦਾਰ ਬਾਈ।
ਇਹ ਤੀਜਾ ਸੂਆ ਤੇ ਫਿਰ ਦਿਨ ਕਿੰਨੇ ਲੈਂਦੀ ਇਹ?
ਦਿਨ ਰਮਨ ਲੈ ਜੂਗੀ 10 ਦਿਨ ਵੜ।
ਕਿੰਨਾ ਰੇਟ ਰਹੂ ਇਹਦਾ?
ਰਮਨ ਇਹ ਤਾਂ ਜਮਾਂ ਲੈਣ ਦੇਣ ਜਾਂ ਬਸ ਜਾਇਜ਼ ਜਿਹਾ ਰਹੂਗਾ। ਬਸ ਵੀਡੀਓ 'ਚ ਨਹੀਂ ਕਰਦੇ, ਫੋਨ ਤੇ ਕਰਾਂਗੇ, ਬਸ ਜਾਇਜ਼ ਜਿਹਾ ਰਹੂਗਾ, ਬਾਹਲਾ ਨਹੀਂ ਕਰਦੇ।
ਕਿੰਨਾ ਦੁੱਧ ਪਾਊਗੀ?
ਦੁੱਧ ਰਮਨ 22 ਕਿਲੋ ਗਾਂ ਨੇ ਦਿੱਤਾ ਵੀਰੇ ਨੇ।
ਠੀਕ ਹੈ।
ਪਿੰਡੋਂ ਹੀ ਲਈ ਆਪਾਂ, ਬੰਦਾ ਉਹ ਨਹੀਂ ਆਪਣਾ ਉਹ ਨਹੀਂ ਹੁੰਦਾ ਲੋਕਾਂ ਕੋਲ ਲੈ ਕੇ ਦੂਰੋਂ, ਆਪਾਂ ਜਿਹੜੀ ਪਿੰਡੋਂ ਲਈ ਪਿੰਡੋਂ ਹੀ ਕਹਾਂਗੇ।
ਠੀਕ ਹੈ।
ਪਰ ਰਮਨ ਜਿਹਨੇ ਬੰਦੇ ਨੇ ਘਰ ਰੱਖਣ ਵਾਸਤੇ ਲੈਣੀ ਆ, ਗਰਮੀ ਗਰਮੀ ਐ ਇੱਕ ਨੰਬਰ, ਨਾ ਗਰਮੀ ਮੈਨੇ ਨਾ ਕਰੇ। ਪਰ ਸਾਡੇ ਬੰਦੇ ਸੇਵਾ ਨਹੀਂ ਥੋੜੀ ਗਾਂ ਦੀ।
ਠੀਕ ਹੈ।
ਆਈ ਆ।
ਨਹੀਂ।
ਚਾਰੂ ਚੂਰੂ ਰਮਨ ਇੰਨੀ ਬਾਹਲੀ ਚਾਰੂ ਆ।
ਇੱਕ ਮਿੰਟ ਖੜੀ ਕਰਾਂ। ਲੈ ਵੀ ਮੈਂ ਰੇਟ ਬਾਰੇ ਇਹਨੂੰ ਮਨਾਉਣ ਲੱਗਿਆ ਸੀਗਾ, ਰੇਟ ਰਹੂ ਜਮਾ ਆ ਤਾਂ ਨਾ ਰੇਟ ਜਮਾ ਵਾਜਬ ਜਿਹਾ ਰੇਟ ਰਹੂ ਇਹਦਾ। ਮੈਨੂੰ ਐ ਲੱਗਦਾ ਵੀ ਇਹ ਗਾਂ ਦਾ ਰੇਟ ਤੂੰ ਕਰਦੀਂ ਯਾਰ 75,000 ਕਰਦੀਂ।
ਨਹੀਂ, ਐ ਨਹੀਂ, ਐ ਤਾਂ 80,000 ਦੀ ਦਾਂਗੇ ਚੱਲ।
ਉਹ ਕੋਈ ਗੱਲ ਨਹੀਂ। ਨਹੀਂ।
ਐ ਨਾ ਕਰਿਆ ਕਰ।
ਲੈ ਵੀ ਇਹ ਆਹ ਗਾਂ ਨਾ ਤੁਸੀਂ 70,000 ਦੀ ਲੈ ਜਾਓ।
ਨਾ, 70,000 ਦੀ ਨਹੀਂ ਦਿੰਦੇ।
ਓ ਖੜ ਜਾ ਕਰਾਂ, ਤੂੰ ਇੰਨਾ ਕਰਿਆ।
ਨਹੀਂ, ਐ ਉਹਨੇ ਕੱਲ ਆਪਾਂ ਫੋਨ ਤੇ ਕਰ ਲਾਂਗੇ, ਜਾਇਜ਼ ਕਰਾਂਗੇ, ਬਾਹਲਾ ਨਹੀਂ ਕਰਦੇ।
ਤੇਰੀ ਜਿਹੜੀ ਆਹ ਕੱਟੀ ਆ ਗਈ, ਇਹ ਕੱਟੀ ਦੱਸ ਮੈਨੂੰ ਕਿੰਨੀ ਕੁ ਉਮਰ ਦੀ ਹੈ ਇਹ?
ਇਹ ਰਮਨ ਐਵੇਂ ਤਾਂ ਪਤਾ ਲਈ ਹੈ ਯਾਰ, ਐਵੇਂ ਮੈਂ ਤੈਨੂੰ ਕਹਿੰਦਾ ਉਮਰ ਇਹਦੀ ਵਿਚਾਰੀ, ਪਰ ਰਮਨ ਹੋਊਗੀ 10-11 ਮਹੀਨੇ ਦੀ ਬਾਈ ਯਾਰ, ਕਿ ਨਹੀਂ?
ਚੱਲ ਭਲਾ ਸਾਲ ਦੀ ਮੰਨ ਲੈ।
ਨਹੀਂ, ਸਾਲ ਦੀ ਤਾਂ ਨਹੀਂ ਰਮਨ।
ਅੱਛਾ।
10 ਦੀ, ਸਾਲ ਦੀ ਨਹੀਂ।
ਤੇ ਇਹ ਬੂਰੀ ਕੱਟੀ ਦੇਖ ਲਓ ਮਿੱਤਰੋ, ਬਾਈ ਸੇਵਕ ਕੋਲੇ ਜਿਹੜੀ ਹੈਗੀ ਹੈ ਨਾ, ਵੀ ਬੂਰੀ ਕੱਟੀ ਦੀ ਬਹੁਤ ਡਿਮਾਂਡ ਰਹਿੰਦੀ ਆ।
ਬੂਰੀ ਇਹ ਵਾਲਾ ਕਹਿੰਦਾ ਬੂਰੀ ਸਮਾਂ ਆਪਣੇ ਘਰੇ ਤੂੰ ਵੇਖੀਆਂ ਝੋਟੀਆਂ ਬੂਰੀਆਂ ਰੱਖੀਆਂ ਆਪਣੀਆਂ।
ਠੀਕ ਹੈ ਗੱਲ।
ਆਪਾਂ ਕੋਈ ਵੇਚਣ ਨੂੰ ਵੇਗੀ ਵੇਚ ਲਾਂਗੇ, ਆਪਾਂ ਕੋਈ ਸ਼ੌਂਕ ਨਹੀਂ ਮਤਲਬ ਵੇਚਣ ਦਾ, ਕੋਈ ਵੇਗੀ ਵੇਚ ਲਾਂਗੇ ਆਪਾਂ ਘਰ।
ਕਿੰਨਾ ਮੁੱਲ ਇਹਦਾ?
ਰਮਨ 40,000 ਦੀ ਦੇਵਾਂਗੇ ਯਾਰ ਇਹ।
ਅੱਛਾ।
ਇਹਦੋਂ ਕਰਨਾ ਇਹਦਾ ਫੋਨ ਤੋਂ ਪਰ 40,000 ਦੀ ਦੇਵਾਂਗੇ ਆਪਾਂ।
ਠੀਕ ਹੈ। ਲੈ ਵੀ ਮਿੱਤਰੋ, ਜਿਹੜੀ ਇਸ ਬੂਰੀ ਨੂੰ ਨਾ, ਮਤਲਬ ਆਪਾਂ ਕਹਿੰਦੇ ਆ ਵੀ ਯਾਰ ਜਿਹੜਾ ਲੇਵਾ ਥਣ ਬਹੁਤ ਜ਼ਿਆਦਾ ਚੰਗਾ ਹੈ।
ਚਾਰ ਹੀ ਥਣ ਹੈ।
ਹਾਂ, ਚਾਰ ਹੀ।
ਕੋਈ ਪੰਜਵੀਂ ਥਾਨੀ ਨਾਲ ਨਹੀਂ ਫੋਟ।
ਬਾਕੀ ਜਿਹੜਾ ਹੈਗਾ ਨਾ ਲੰਬਾਈ ਲੰਬੂਈ ਚੰਗੀ ਆ ਕੱਟੀ ਦੀ।
ਰਮਨ ਭੁੱਖ ਦੀ ਮਰੀ ਵੈਸੀ ਕੱਟੀ ਨੇ, ਤੂੰ ਮੰਨਣਾ ਨਹੀਂ, ਆਪਣੇ ਕੋਲ ਹੁਣ ਆਈ ਨੂੰ 4-5 ਹੋਏ ਆ, ਪੂਰੀਆਂ ਖਾਣ ਪੀਣ ਦੀ ਥਣ ਵੇਖੀ।
ਹੂੰ, ਗੱਲ ਪੱਕੀ ਹੋ।
ਐ ਜੇ।
ਲੈ।
ਹੁਣ ਆਪਣੇ ਘਰੇ ਤੋਂ ਬੂਰੀਆਂ ਝੋਟੀ ਹੈਗੀ, ਤੈਨੂੰ ਪਤਾ ਹੀ ਆ ਆਪਣੇ ਕੋਲੇ। ਤੇ ਆਪਾਂ ਦਿਖਾਉਂਦੇ ਨੀ, ਅੰਦਰ ਬਣੀ ਹੁੰਦੀਆਂ।
ਸਹੀ ਗੱਲ ਹੈ। ਤੇ ਆਹ ਕਿਵੇਂ ਵੱਛੀ ਤੇਰੀ?
ਇਹ ਵੱਛੀ ਦੇ ਦਾਂਗੇ ਨਾ ਹੁਣ, 6 ਮਹੀਨੇ ਦੀ ਉਮਰ ਹੈ।
ਕਿੰਨੇ ਦੀ?
ਦੇ ਦਾਂਗੇ, ਜਾਇਜ਼ ਜਿਹੀ ਦੇ ਦਾਂਗੇ ਬਸ ਆਪਾਂ।
ਕਿੰਨੇ ਦੀ?
17,000 ਦੇ ਦਾਂਗੇ।
ਦੇਖ।
15,000 ਦੀ ਦੇਵਾਂਗੇ, ਜਮਾਂ ਟਾਟਾ ਬਾਟਾ। ਚਾਰ ਥਣ, ਕੋਈ ਐਕਸਟਰਾ ਥਣ ਨਹੀਂ ਵੇਖਦੇ।
ਹਾਂ।
ਇਹ ਵੱਛੀ ਬਹੁਤ ਪਿਆਰੀ ਵੱਛੀ ਆ।
ਠੀਕ ਹੈ, ਇਹ ਦੇ ਦਾਂਗੇ ਆਪਾਂ 13,000 ਦੀ।
15,000 ਦੀ। ਨਹੀਂ, 15,000 ਦੀ।
ਉਹ 13 ਦੀ।
ਉਹ 13 ਚ ਕੁਛ ਬਣਨਾ ਨਹੀਂ।
ਉਹ 13 ਚ ਕੁਛ ਨਹੀਂ ਹੁੰਦਾ।
ਉਹ ਬਣਨਾ ਨਹੀਂ ਕੁਛ।
ਉਹ ਕੁਛ ਨਹੀਂ ਹੁੰਦਾ।
ਉਹ ਜਾਇਜ਼ ਨਫਾ ਨਹੀਂ ਮੰਗਿਆ ਇਹ ਚ।
ਕੋਈ ਗੱਲ ਨਹੀਂ।
ਵੱਛੀ ਇੱਕ ਰਮਨ, ਵੱਛੀ ਮਤਲਬ ਨਾ ਥੋੜੀ ਸੇਵਾ ਨਹੀਂ ਸੀ ਬੰਦਿਆਂ ਦੀ। ਤੇ ਗਾਂ ਮੇਰੇ ਤੋਂ ਹੀ ਲੈ ਗਏ ਸੀ ਬੰਦੇ।
ਖੋਲੀ, ਖੋਲੀ, ਖੋਲੀ।
ਖੜੀ ਰਹਿਣ ਦੇ ਇਹਨੂੰ।
ਉਹ ਖੋਲ ਲਾ, 13,000 ਚ ਹੀ ਖੋਲ ਦੇ।
13,000 ਚ 15 ਹੀ ਖੋਲ ਦੇਣਾ।
ਨਾ, 13 ਦੀ, 13 ਦੀ ਬਸ। ਇਹਨੂੰ 13 ਤੋਂ ਰੁਪਈਆ ਵੱਧ ਨਾ ਲਾਇਓ ਇਹਨੂੰ।
ਇਹਦੇ ਗਾਂ ਨੇ ਮਾਰੇ।
ਬੰਦਾ ਠੇਠਰ ਹੈ ਇਹ। ਮੈਂ ਤੈਨੂੰ ਦੱਸਾਂ ਗੱਲ, ਸਾਡਾ ਮਾਨ ਨਹੀਂ ਕਰਦਾ ਤੂੰ।
ਨਹੀਂ, ਮਾਨ ਕਰਤਾ 13,000 ਦੀ।
ਠੀਕ ਹੈ।
ਵੇਖ ਇਹ ਜੀ ਵੱਛੀ ਹੈ ਵੇਖ।
13,000 ਚ ਮੰਨ ਗਿਆ?
13, ਤੇਰੇ ਤੇ ਵੀਡੀਓ ਵੇਖ ਕੇ ਬੰਦਾ ਮੰਗੂ 13,000 ਰੁਪਈਆ ਖਾਤੇ ਪਾ ਦੇ ਆਪਣੇ।
ਠੀਕ ਹੈ।
ਪਰ ਤੂੰ ਆਖੇਂਗਾ ਵੇਖ ਖੁੱਲੀ ਫਿਰਦੀ, ਬੰਨੀ ਨਹੀਂ ਹੋਈ। ਜਿੱਥੋਂ ਆਈ ਉਹਨਾਂ ਨੇ ਫੀਡ ਫੂਡ ਨਹੀਂ ਪਾਈ ਪਤੰਦਰਾਂ ਨੇ।
ਲੈ ਵੀ ਇੱਕ ਬਾਈ ਸੇਵਕ ਕੋਲੇ ਆਹ ਵੱਛੀ ਹੈ, ਠੀਕ ਹੈ। ਚਲੋ ਸੇਵਕ, ਨੰਬਰ ਕਿਹੜਾ ਚੱਲਦਾ?
ਨੰਬਰ ਵੀਰੇ 9356504600 ਬਾਈ।
ਠੀਕ ਆ।
ਹਾਂਜੀ ਬਾਈ।
ਤੇ ਬਹੁਤ ਬਹੁਤ ਧੰਨਵਾਦ ਬਾਈ।
Thank you ਭਰਾ ਜੀ।
ਬਾਕੀ ਜੇ ਕਈ ਵਾਰੀ ਚੌੜ ਚ ਆਪਾਂ ਕੋਈ ਨਾ ਕੋਈ ਗੱਲ ਕਹਿ ਦਿੰਦੇ ਆ, ਉਹਦੇ ਵਾਸਤੇ ਆਪਾਂ ਮਾਫੀ ਚਾਹੁੰਦੇ ਆ, ਹਨਾ?
ਹਾਂਜੀ, ਨਹੀਂ, ਗੁੱਸਾ ਨਹੀਂ ਬਾਈ, ਗੱਲ ਉਹ ਚੀਜ਼ ਆਪਾਂ ਚਲੋ ਖੇਡਣਾ ਚਾਹੀਦਾ ਬਾਈ, ਮੈਂ ਮੇਨ ਗੱਲ ਕਰਦਾ।
ਹੱਸ ਖੇਡ ਕੇ ਦੇਖੋ ਸਿੱਧੀ ਜੀ ਵੀਡੀਓ
ਤੇ ਬਾਕੀ ਇੱਕ ਗੱਲ ਆ ਰਮਨ, ਮੇਰੇ ਕੋਈ ਭਰਾ ਨੇ ਆਉਣਾ ਵੀਰੇ ਜੀ, ਟਰਾਈ ਕਰਕੇ ਆਵੇ ਵੀਰੇ, ਸਭ ਕੁਝ ਰੇਟ ਸੁਣ ਕੇ ਫੇਰ ਆਵੇ। ਆਪਣੇ ਕੋਲੇ ਵੱਛੀਆਂ ਵੀਰੇ ਅਸਲੀ ਆ, ਕੋਈ ਤੂੰ ਸੁਣ ਰਮਨ ਵੀਰੇ ਕਿ ਹੁਣ ਅਗਲਾ ਕਹਿੰਦਾ ਵੀਰੇ ਤੂੰ ਮੰਡੀ ਦਿਖਾਈ ਲੇਵੇ ਤੇ ਨਾੜਾਂ ਕਿਹੜੀਆਂ ਵੈੜ ਦੇ ਵੀਰੇ।
ਸਹੀ ਗੱਲ ਹੈ।
ਥੋੜਾ ਨਾ ਫੋਨ ਤੋਂ ਗਾਂ ਡਰ ਜਾਂਦਾ, ਵੇਖ ਗਾਈਆਂ ਗਾਲਾਂ ਗੂਲਾਂ ਪੱਟੀਆਂ, ਰੱਜਿਆ ਪੁੱਜਿਆ ਮਾਲ ਐ ਬੈਠਾ ਨਾ ਸਹੀ ਸੂ ਵਧੀਆ ਐ ਪੂਰੀਆਂ ਇੱਕ ਨੰਬਰ ਗਾਈਆਂ।
ਲਓ ਵੀ ਇਹ ਇੱਥੇ ਆਇਓ, ਤਸੱਲੀ ਕਰਿਓ। ਧੰਨਵਾਦ ਸਾਰਿਆਂ ਦਾ।
ਪਹਿਲੀ।